ਦੋ ਚੀਜ਼ਾਂ ਬਹੁਤ ਨੁਕਸਾਨਦਾਇਕ ਨੇ,
ਹੂੰ
ਸਵੇਰੇ ਸੌਣਾ, ਸ਼ਾਮ ਨੂੰ ਸੌਣਾ। ਮਟੀਰੀਅਲਿਸਟਿਕਲੀ ਮਾਇਆ ਪੱਖੋਂ ਇਨਸਾਨ ਬਹੁਤ ਕਮਜ਼ੋਰ ਹੋ ਜਾਊਗਾ, ਜੇ ਉਹਦੇ ਕੋਲ ਹੈਗੀ ਹੈ ਰੁੜ ਜਾਣੀ ਹੈ, ਕਿਉਂਕਿ ਬਾਡੀ ਦੇ ਵਿੱਚ ਨੈਗੇਟਿਵਿਟੀ ਪੈਦਾ ਹੋ ਜਾਣੀ ਹੈ, ਨੈਗੇਟਿਵ ਫ੍ਰੀਕੁਐਂਸੀ ਪੈਦਾ ਹੋ ਜਾਣੀ ਹੈ, ਉਹਦੇ ਨੁਕਸਾਨ ਹੋਣੇ ਸ਼ੁਰੂ ਹੋ ਜਾਣੇ। ਅੱਜ ਦੇ ਸਮੇਂ ਦੇ ਵਿੱਚ ਆਪਣੇ 13 ਸਾਲ ਦੇ ਤਜਰਬੇ ਦੇ ਵਿੱਚ ਜੋ ਵੀ ਅਸੀਂ ਵਿੱਦਿਆ ਹਾਸਲ ਕੀਤੀ, ਇਹ ਸਿੱਖਿਆ ਵਾ, ਚਾਹੇ ਖੂਹ ਦੇ ਵਿੱਚ ਰਹਿਣ ਵਾਲਾ ਕੋਈ ਬੱਚਾ ਕਿਉਂ ਨਾ ਹੋਵੇ, ਗਰੀਬੀ ਦੀ ਮਾਰ ਦੇ ਵਿੱਚ ਕਿਉਂ ਨਾ ਹੋਵੇ, ਨੀਵੇਂ ਤੋਂ ਨੀਵਾਂ ਕਿਉਂ ਨਾ ਹੋਵੇ, ਜੇ ਉਹਦੇ ਕੋਲ ਦੋ ਚੀਜ਼ਾਂ ਨੇ, ਇੱਕ ਸਵੇਰੇ ਤੜਕੇ ਉੱਠਦਾ ਅੰਮ੍ਰਿਤ ਵੇਲਾ, ਬ੍ਰਹਮ ਮੂਰਤਾ, ਤੇ ਦੂਜਾ ਲੰਗੋਟ ਦਾ ਪੱਕਾ ਆ, ਕਿਰਦਾਰ ਦਾ ਪੱਕਾ ਆ, ਉਹਨੂੰ ਕਾਮਯਾਬ ਹੋਣ ਤੋਂ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਉਹਦੀ ਗੁੱਡੀ ਚੜ੍ਹਨੀ ਚੜ੍ਹਨੀ। ਤੁਸੀਂ ਵੇਖਿਆ ਹੋਣਾ ਕਿ ਜਦੋਂ ਬੰਦਾ ਲੇਟ ਉੱਠਦਾ ਦਰਿੱਦਰ ਪੈ ਜਾਂਦਾ।
ਹੂੰ
ਸਾਡੇ ਜਿਹੜੇ ਭਰਾ ਨੇ ਉਹ ਗੱਡੇ ਨੂੰ ਧੱਕਦੇ ਪਏ ਆ, ਸਰੀਰ ਗੱਡਾ ਬਣ ਚੁੱਕਿਆ, ਲੇਟ ਉੱਠੇ ਆ, ਦਿਲ ਕਰਨ ਨਹੀਂ ਡਿਆ।
ਹੂੰ
ਉਹਨੂੰ ਬੋਲਦੇ ਆ ਵੀ ਹਾਰਡ ਵਰਕ। ਹਾਰਡ ਵਰਕ ਥੋੜ੍ਹਾ ਜਿਹਾ, ਉਹਦੇ ਮਸਤੀ ਹੋਣੀ ਚਾਹੀਦੀ ਵੀ ਭਾਈ ਮਿਹਨਤ ਕਰਨੀ ਹੈ, ਹੋਰ ਕਰਨੀ ਹੈ।
ਹੂੰ
ਇਹ ਮਸਤੀ ਉਦੋਂ ਪੈਦਾ ਹੁੰਦੀ ਆ ਜਦੋਂ ਅਸੀਂ ਸਵੇਰੇ ਤੜਕੇ ਉੱਠਦੇ ਹਾਂ। ਅੱਜ ਤੱਕ ਆਪਣੇ ਅਸੀਂ ਦਾਦਾ ਜੀ ਨੂੰ ਸਵੇਰ ਦੇ 4 ਵਜੇ ਤੋਂ ਬਾਅਦ ਮੰਜੇ 'ਤੇ ਨਹੀਂ ਵੇਖਿਆ। ਅੱਜ ਵੀ ਅਸੀਂ ਨਹਾਉਂਦੇ ਪਏ ਸੀ ਤੇ ਦੇਖਿਆ ਤੇ 3:15, 3:30 ਵਜੇ ਸੈਰ ਕਰਦੇ ਪਏ ਸੀ ਦਾਦਾ ਜੀ।
ਅੱਜ ਵੀ ਉੱਠਦੇ ਨੇ।
ਘੋੜੇ ਵਰਗਾ ਸਰੀਰ ਆ, ਵੱਡੇ ਤੋਂ ਤਗੜੇ ਤੋਂ ਤਗੜੇ ਨੌਜਵਾਨ ਟੱਕਰ ਨਹੀਂ ਲੈ ਸਕਦੇ ਕੰਮ ਦੇ ਮਾਮਲੇ ਦੇ ਵਿੱਚ।
ਹੂੰ
ਤੇ ਜਦੋਂ ਹੱਸਦੇ ਆ ਤੇ ਚਾਰ ਘਰਾਂ ਦੇ ਵਿੱਚ ਆਵਾਜ਼ ਸੁਣਾਈ ਜਾਂਦੀ ਹੈ, ਇੰਨਾ ਖਿੜ ਕੇ ਹੱਸਦੇ ਆ। ਕਿਉਂ ਨਾ ਗੱਲਾਂ ਬਾਤਾਂ ਹੋਣ। ਇੱਕ ਸਵੇਰੇ 8 ਵਜੇ ਉੱਠਣ ਵਾਲਾ ਸਵੇਰ ਦੇ 4 ਵਜੇ ਉੱਠਣ ਵਾਲੇ ਇਨਸਾਨ ਦੇ ਨਾਲ ਕਦੇ ਵੀ ਮੁਕਾਬਲਾ ਨਹੀਂ ਕਰ ਸਕਦਾ। ਅਸੀਂ ਖਾਸ ਚੀਜ਼ਾਂ ਲੱਭੀਆਂ ਵੀ ਜ਼ਿੰਦਗੀ 'ਚ ਜੋ ਕਾਮਯਾਬ ਇਨਸਾਨ ਨੇ, ਖੁਸ਼ਹਾਲ ਨੇ, ਐਨ ਜ਼ਿੰਦਗੀ ਵਧੀਆ ਬਤੀਤ ਕਰਦੇ ਨੇ, ਤਾਂ ਮੇਨ ਚੀਜ਼ ਸਿੱਖੀ ਆ ਵੀ ਸਵੇਰੇ ਤੜਕੇ ਉੱਠਦੇ ਆ।
ਹੂੰ
ਕਿਸੇ ਵੀ ਫੀਲਡ ਦੇ ਵਿੱਚ ਹੋਵੇ, ਚਾਹੇ ਸਪਿਰਚੁਅਲ, ਚਾਹੇ ਸਪਿਰਚੁਅਲਿਟੀ ਦੇ ਵਿੱਚ, ਚਾਹੇ ਮਟੀਰੀਅਲਿਸਟਿਕ ਵਰਲਡ ਦੇ ਵਿੱਚ,
ਹੂੰ
ਕੋਈ ਵੀ ਫੀਲਡ, ਕੋਈ ਵੀ ਪ੍ਰੋਫੈਸ਼ਨ ਹੋਵੇ, ਪਹਿਲੀ ਨਿਸ਼ਾਨੀ ਕਾਮਯਾਬ ਇਨਸਾਨ ਦੀ ਵੀ ਸਵੇਰੇ ਤੜਕੇ ਉੱਠਦਾ, ਤੇ ਦੂਜੀ ਉਹਦਾ ਔਰਾ ਬੜਾ ਸਟਰੋਂਗ ਹੈ, ਪਰਸਨੈਲਿਟੀ ਬਹੁਤ ਜ਼ਿਆਦਾ ਸਟਰੋਂਗ ਹੈ।
ਔਰਾ ਇਹ ਬਹੁਤ ਵਾਰੀ ਸੁਣਿਆ ਵਾ ਵੀ ਔਰਾ ਸਟਰੋਂਗ ਹੋਣਾ ਚਾਹੀਦਾ ਵਾ। ਇਹ ਔਰਾ ਨੂੰ ਆਪਾਂ ਕਿੱਦਾਂ ਚੈੱਕ ਕਰਦੇ ਹਾਂ ਆਪਾਂ ਵੀ ਹਾਂ ਵੀ ਕਈ ਕਹਿੰਦੇ ਜੀ ਤੁਸੀਂ ਜਦੋਂ ਕਿਸੇ ਜਗ੍ਹਾ 'ਤੇ ਐਂਟਰ ਕਰਦੇ ਹੋ ਐਨਰਜੀ ਸ਼ਿਫਟ ਹੋ ਜਾਂਦੀ ਹੈ, ਵੀ ਉਹ ਦੇਖਣ ਵਾਲਾ ਹੁੰਦਾ ਵਾ ਵੀ ਲੋਕ ਤੁਹਾਨੂੰ ਨਫ਼ਰਤ ਵੀ ਕਰ ਰਹੇ ਹੁੰਦੇ ਆ ਲੇਕਿਨ ਤੁਹਾਨੂੰ ਬੋਲ ਨਹੀਂ ਸਕਦੇ ਉਸ ਚੀਜ਼ ਨੂੰ, ਉਹ ਔਰਾ ਕਹਿ ਸਕਦੇ ਆ। ਜਾਂ ਫਿਰ ਔਰਾ ਨੂੰ ਕਿੱਦਾਂ ਰਿਪਰੈਜ਼ੈਂਟ ਕੀਤਾ ਜਾ ਸਕਦਾ ਵੀ ਔਰਾ ਇਸ ਬੰਦੇ ਦਾ ਸਟਰੋਂਗ ਹੈ ਜੀ?
ਮੇਰੀ ਇੱਕ ਐਨਰਜੀ ਫੀਲਡ ਹੈ,
ਹੂੰ
ਜਦੋਂ ਅਸੀਂ ਆਪਣੇ ਸੀਡ ਨੂੰ ਕੰਜ਼ਰਵ ਕਰਦੇ ਹਾਂ, ਕਿਰਦਾਰ ਸਾਡਾ ਉੱਚਾ ਸੁੱਚਾ ਹੁੰਦਾ, ਸੀਮਨ ਨੂੰ ਕੰਜ਼ਰਵ ਕਰਦੇ ਹਾਂ, ਭਾਵ ਕਿ ਲੰਗੋਟੇ ਦੇ ਪੱਕੇ ਹਾਂ, ਉਹ ਐਨਰਜੀ ਹਾਇਰ ਚੱਕਰਾਸ ਨੂੰ ਉੱਪਰ ਨੂੰ ਜਾਣਾ ਸ਼ੁਰੂ ਹੋ ਜਾਂਦੀ ਹੈ।
ਹੂੰ
ਦੋ ਔਰਗਨ ਨੇ ਸਾਡੀ ਬਾਡੀ ਦੇ ਵਿੱਚ, ਇੱਕ mind and second one is heart, ਦਿਲ। ਜਦੋਂ ਦੋਨਾਂ ਦੇ ਵਿੱਚ ਪੂਰੀ ਪਾਵਰ ਭਰ ਜਾਂਦੀ ਹੈ ਕਿਰਦਾਰ ਦੇ ਨਾਲ, ਤਾਂ ਇਹ ਮੈਗਨੈਟਿਕ ਫੀਲਡ ਐਕਟੀਵੇਟ ਕਰ ਦਿੰਦੀ ਹੈ ਬਾਡੀ ਦੀ।
ਹੂੰ
ਸਾਡੇ ਸਰੀਰ ਦੇ ਆਲੇ ਦੁਆਲੇ ਊਰਜਾ ਦਾ ਕੇਂਦਰ, ਉਸ ਨੂੰ ਆਪਾਂ ਬੋਲਦੇ ਹਾਂ ਔਰਾ। ਉਹ ਸਾਹਮਣੇ ਵਾਲੇ ਇਨਸਾਨ ਨੂੰ ਮਹਿਸੂਸ ਹੋ ਜਾਂਦਾ। ਕੁਝ ਇਹੋ ਜਿਹੀਆਂ ਪਰਸਨੈਲਿਟੀ ਨੂੰ ਤੁਸੀਂ ਮਿਲਦੇ ਆ ਜਿਨ੍ਹਾਂ ਨੂੰ ਵੇਖ ਕੇ ਤੁਸੀਂ ਬਹੁਤ ਪ੍ਰਭਾਵਿਤ ਹੁੰਦੇ ਆ ਵੀ ਵਾਕਿਆ ਯਾਰ ਗੱਲਬਾਤ ਹੈਗੀ ਆ, ਇਹ ਚੰਨ ਕਿੱਥੋਂ ਚੜਿਆ ਹੋਇਆ।
ਹੂੰ ਹੂੰ
ਸੋ ਉਹਨਾਂ ਦਾ ਔਰਾ ਬੜਾ ਸਟਰੋਂਗ ਆ। ਜੇ ਤੁਹਾਨੂੰ ਥ੍ਰੈਟ ਮਹਿਸੂਸ ਹੁੰਦਾ ਨਾ ਉਹਨਾਂ ਦੇ ਨਾਲ ਲਾਗੇ ਜਾ ਕੇ, ਜੇ ਟ੍ਰੈਂਬਲਿੰਗ ਫੀਲ ਹੁੰਦੀ ਹੈ, ਸ਼ਿਵਰਿੰਗ ਫੀਲ ਹੁੰਦੀ ਹੈ, ਔਰਾ ਬਹੁਤ ਸਟਰੋਂਗ ਆ ਉਹਨਾਂ ਦਾ। ਜੇ ਤੁਹਾਨੂੰ ਖਿਚਾਵ ਮਹਿਸੂਸ ਹੁੰਦਾ, ਤੁਹਾਡਾ ਦਿਲ ਕਰਦਾ ਵੀ ਮੈਂ ਬੈਠਾ ਰਵਾਂ, ਗੱਲਬਾਤ ਕਰਦਾ ਰਵਾਂ, ਸਮਝ ਲਓ ਉਹਨਾਂ ਦਾ ਔਰਾ ਬੜਾ ਸਟਰੋਂਗ ਹੈ। That is aura, personality, charisma. And ਜਿਵੇਂ ਸ਼ੇਰ ਪੈਲਾਂ ਪਾਉਂਦਾ ਜਾਂਦਾ ਮਸਤਾਨਗੀ ਦੇ ਵਿੱਚ, ਉਹ ਗੱਲਬਾਤ ਹੋਣੀ ਚਾਹੀਦੀ ਆ,
ਜਿਹਦਾ ਔਰਾ ਉਹਦਾ ਬਹੁਤ ਸਟਰੋਂਗ ਹੁੰਦਾ, ਉਹ ਆਨੰਦਮਈ ਮੈਂ ਹੁੰਦਾ ਨਾ ਪੂਰਾ ਮਸਤੀ ਦੇ ਵਿੱਚ।
ਮਸਤੀ ਦੇ ਵਿੱਚ ਹੁੰਦਾ, ਤੇ ਉਹਦੇ ਵੱਲ ਸਾਰੀਆਂ ਚੀਜ਼ਾਂ ਆਪਣੇ ਆਪ ਆ ਜਾਂਦੀਆਂ। ਉਹਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਆਪਣੇ ਆਪ ਪ੍ਰਗਟ ਹੋ ਜਾਂਦੀ ਹੈ, ਜਿਹਨੂੰ ਆਪਾਂ ਮੈਨੀਫੈਸਟੇਸ਼ਨ, ਲਾਅ ਆਫ ਅਟਰੈਕਸ਼ਨ ਬੋਲਦੇ ਹਾਂ। ਸਾਰਾ ਕੁਛ ਗੱਲਬਾਤ ਹੀ ਸਾਰੀ ਮੁੱਕਣੀ ਆ ਔਰੇ ਦੇ ਉੱਤੇ ਆ ਕੇ। ਸੋ ਅੱਜ ਦੇ ਨੌਜਵਾਨਾਂ ਦਾ ਔਰਾ ਬਹੁਤ ਵੀਕ ਆ,
ਹੂੰ
ਚਾਹੇ ਉਹ ਕੁਛ ਜਾਣਦਾ ਚਾਹੇ ਨਹੀਂ ਜਾਣਦਾ, ਦੂਰੋਂ ਖੜ੍ਹੇ ਇਨਸਾਨ ਨੂੰ ਮਹਿਸੂਸ ਹੋ ਜਾਊਗਾ ਵੇਖ ਕੇ ਵੀ ਭਾਈ ਇਹਦੇ 'ਚ ਗੱਲਬਾਤ ਹੈਗੀ ਕਿ ਨਹੀਂ ਹੈਗੀ।
ਹੂੰ
So that is all about aura.
ਪੰਜਾਬੀਆਂ ਦੇ ਵਿੱਚ ਅੱਗੇ ਪਹਿਲਾਂ ਇਹ ਹੁੰਦਾ ਸੀਗਾ, ਕਹਿੰਦੇ ਵੀ ਇੱਕ ਤਾਂ ਤਾਕਤ ਬਹੁਤ ਹੁੰਦੀ ਸੀਗੀ ਪੰਜਾਬੀਆਂ ਦੇ ਵਿੱਚ, ਹਾਲਾਂਕਿ ਹਾਲੇ ਵੀ ਬਹੁਤ ਸਾਰੇ ਪੰਜਾਬੀ ਹੈਗੇ ਜਿਹਨੇ ਤਾਕਤ ਹਾਲੇ ਵੀ ਦੇਖਣ ਨੂੰ ਮਿਲਦੀ ਹੈ, ਬਟ ਜ਼ਿਆਦਾਤਰ ਤਾਂ ਨਸ਼ਿਆਂ ਨੇ ਖਾਧੇ, ਅਤੇ ਦੂਸਰਾ ਅੱਜ ਕੱਲ੍ਹ ਦੀ ਜਿਹੜੀ ਮਾਡਰਨ ਯੋਗਾ ਨੂੰ ਅਡੋਪਟ ਕੀਤਾ, ਉਸ ਤੋਂ ਬਾਅਦ ਖਾਧੇ ਗਏ ਉਹ ਵੀ ਨੌਜਵਾਨ ਉਵੇਂ ਦੇ ਨਹੀਂ ਰਹੇ ਹੈਗੇ ਜਿਵੇਂ ਪਹਿਲਾਂ ਦਾ ਪੰਜਾਬ ਸੀਗਾ। ਇਹ ਗੱਲਾਂ ਬਹੁਤ ਉੱਡਦੀਆਂ ਨੇ।
ਇਹ ਹੁਣ ਵੀ ਪੰਜਾਬ ਬਣ ਸਕਦਾ
ਕਿਵੇਂ?
ਜੇ ਆਪਣੇ ਦਿਲ ਦੇ ਵਿੱਚ ਸਾਡੇ ਭੈਣ ਭਰਾ ਕੈਰੈਕਟਰ ਸ਼ਬਦ ਨੂੰ ਸਮਾ ਲੈਣ, ਕਿਰਦਾਰ, ਜੀਵਨ ਪਾਕ ਪਵਿੱਤਰ ਹੋਵੇ, ਗੱਲਬਾਤ ਆ ਸਕਦੀ ਹੈ।
ਹੂੰ
ਅੱਜ ਤੋਂ ਹੀ ਸ਼ੁਰੂਆਤ ਕਰ ਲੈਣ।
ਅੱਜ ਤੋਂ ਹੀ ਦੁਨੀਆ ਬਦਲ ਸਕਦੀ ਹੈ। ਸਾਡੇ ਭੈਣ ਭਰਾਵਾਂ ਨੂੰ ਇਹ ਗੱਲ ਸਮਝਣੀ ਪਵੇਗੀ ਵੀ ਜਿਨ੍ਹਾਂ ਨੂੰ ਵੀ ਇਹ ਪਸੰਦ ਕਰਦੇ ਨੇ, ਜਿਨ੍ਹਾਂ ਦੇ ਵੀ ਫੈਨ ਨੇ, ਜਿਨ੍ਹਾਂ ਨੂੰ ਵੀ ਆਪਾਂ ਆਪਣਾ ਰੋਲ ਮਾਡਲ ਸਮਝਦੇ ਆ, ਉਹ ਸਾਰੇ ਕਿਰਦਾਰਵਾਨ ਨੇ, ਕੈਰੈਕਟਰ ਦੇ ਪੱਕੇ ਨੇ। ਜਿਨ੍ਹਾਂ ਫੇਮਸ ਪਰਸਨੈਲਿਟੀ ਨੂੰ ਵੇਖ ਕੇ ਪ੍ਰਭਾਵਿਤ ਹੋ ਜਾਂਦੇ ਨੇ, ਕੁਝ ਹੈਗਾ ਖਾਸ ਉਹਨਾਂ ਦੇ ਵਿੱਚ, ਤਾਂ ਹੀ ਉਹ ਅਸਮਾਨ ਦੇ ਨੇ, ਇੰਨੀ ਉਚਾਈ ਉਹਨਾਂ ਨੇ ਹਾਸਲ ਕੀਤੀ ਹੈ। ਸੋ ਗੱਲਬਾਤ ਸਾਰੀ ਪਰਸਨੈਲਿਟੀ ਤੇ ਹੈ, ਕਰਿਜ਼ਮਾ ਤੇ। ਬਹੁਤ ਅਫਸੋਸ ਹੁੰਦਾ ਇਹ ਜਾਣ ਕੇ ਕਿ ਸਾਡੀਆਂ ਪੰਜਾਬ ਦੀਆਂ ਜੋ ਧੀਆਂ ਨੇ ਬਾਹਰ ਜਾ ਕੇ ਗਲਤ ਕੰਮ ਕਰਨ ਡੀਆਂ ਨੇ, ਬਹੁਤ ਜ਼ਿਆਦਾ, ਸਿਰਫ ਪੈਸੇ ਵਾਸਤੇ। ਅਸੀਂ ਤੇ ਇਹੀ ਸੁਨੇਹਾ ਦੇਵਾਂਗੇ ਵੀ ਭਾਈ ਆਪਣਾ ਆਪ ਸਾਂਭੋ, ਇਹੋ ਜਿਹੀ ਤੁਹਾਡੀ ਪਰਸਨੈਲਿਟੀ ਹੋਵੇ, ਇਹੋ ਜਿਹਾ ਕਰਿਜ਼ਮਾ ਹੋਵੇ, ਇੰਨਾ ਤੁਹਾਡਾ ਤਿੱਖਾ ਦਿਮਾਗ ਹੋਵੇ ਵੀ ਤੁਹਾਨੂੰ ਪੈਸੇ ਦੀ ਥੋੜ ਹੀ ਨਾ ਆਵੇ। ਕਲਾ ਇਹ ਚੱਲਦੀ ਹੈ ਕਿਰਦਾਰ ਦੇ ਨਾਲ। ਜਿਹੜਾ ਲੂਜ਼ ਕੈਰੈਕਟਰ, ਕਲਾ ਉਹਦੀ ਦੁਸ਼ਮਣ। ਸਾਡੇ ਪੰਜਾਬੀਆਂ ਨੇ ਰੋਟੀ ਕਲਾ ਕਰਕੇ ਖਾਧੀ। ਕਿਸੇ ਵੀ ਫੀਲਡ ਦੇ ਵਿੱਚ ਕਲਾ, ਐਗਰੀਕਲਚਰ ਦੇ ਵਿੱਚ ਹੋਵੇ, ਟੈਕਨੋਲੋਜੀ ਦੇ ਵਿੱਚ ਹੋਵੇ, ਫਿਲਾਸਫੀ ਦੇ ਵਿੱਚ ਹੋਵੇ, ਕੋਈ ਵੀ ਆਪਾਂ ਪ੍ਰੋਫੈਸ਼ਨ ਲਾ ਸਕਦੇ ਹਾਂ, ਉੱਥੇ ਐਨਰਜੀ ਸਾਨੂੰ ਚਾਹੀਦੀ ਹੈ। ਇਹਦੇ ਬਗੈਰ ਦੁਨੀਆ ਤੇ ਹਰ ਇੱਕ ਇਨਸਾਨ ਚਾਹੇ ਜਿੰਨਾ ਮਰਜ਼ੀ